ਵੈਸੇ ਤਾਂ ਉਹ ਅਠਾਈ ਜੂਨ ਤੋਂ ਹਸਪਤਾਲ ਦੇ ਵਿੱਚ ਦਾਖਲ ਸੀ ਤੇ ਇੱਕ ਜੁਲਾਈ ਤੱਕ ਉਹ ਆਈਸੀਯੂ ਚੋਂ ਬਾਹਰ ਆ ਗਏ ਸੀ, ਤਾਂ ਰਿਕਵਰ ਵੀ ਕਰਨ ਲੱਗ ਪਏ ਸੀ। ਮੇਰੀ ਇੱਕ ਤਰੀਕ ਦੁਪਹਿਰ ਨੂੰ ਉਹਨਾਂ ਦੇ ਨਾਲ ਦਸ ਮਿੰਟ ਲਈ ਗੱਲ ਹੁੰਦੀ ਹੈ ਔਰ ਉਹ ਉਹਨਾਂ ਦੀ ਆਵਾਜ਼ ਠੀਕ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਆਵਾਜ਼ ਤੋਂ ਨਹੀਂ ਲੱਗਦਾ ਕਿ ਤੁਸੀਂ ਹਸਪੀਟਲ ਦੇ ਬੈੱਡ ਤੇ ਹੋ, ਬਟ ਉਹ ਕਹਿੰਦੇ ਕਿ ਮੇਰੀ ਆਰਟਰੀ ਜਿਹੜੀ ਹੈ ਨੱਬੇ ਪਰਸੈਂਟ ਬਲੌਕ ਹੋ ਚੁੱਕੀ ਹੈ ਤੇ ਡਾਕਟਰਸ ਨੇ ਮੈਨੂੰ ਕਿਹਾ ਕਿ ਬਾਈਪਾਸ ਸਰਜਰੀ ਕਰਵਾ ਲਓ, ਪਰ ਮੈਂ ਉਹਨਾਂ ਨੂੰ ਨਾ ਕਰ ਦਿੱਤੀ ਹੈ ਵੀ ਮੇਰਾ ਸਰੀਰ ਹੁਣ ਅਫੋਰਡ ਨਹੀਂ ਕਰਦਾ, ਮੈਂ ਹੁਣ ਬੈੱਡ ਤੇ ਨਹੀਂ ਪੈਣਾ। ਤੇ ਕਹਿੰਦੇ ਵੀ ਫਿਕਰ ਨਾ ਕਰਨਾ, ਮੈਂ ਆਪਣੇ ਅਗਲੇ ਸਫ਼ਰ ਦੀ ਤਿਆਰੀ ਤੇ। ਸੋ ਉਹ ਆਪਣੇ ਆਪ ਨੂੰ ਉਹਨਾਂ ਨੇ ਤਿਆਰ ਕਰ ਲਿਆ ਸੀ। ਫਿਰ ਠੀਕ ਰਹੇ ਨੇ ਦੋ ਦਿਨ। ਤਿੰਨ ਤਰੀਕ ਸਵੇਰੇ ਉਹਨਾਂ ਨੇ ਜਿਹੜਾ ਉੱਥੇ ਅਟੈਂਡੈਂਟ ਸੀ, ਉਹਨਾਂ ਦੇ ਗਾਰਡ ਸੀਗੇ, ਉਹਨਾਂ ਨੂੰ ਕਿਹਾ ਕਿ ਮੈਨੂੰ ਬਾਥਰੂਮ ਲੈ ਕੇ ਜਾਓ। ਉਹ ਬਾਥਰੂਮ ਫੜ ਕੇ ਲੈ ਗਏ ਨੇ, ਵਾਪਸ ਆਏ ਨੇ ਬੈੱਡ ਤੇ। ਫਿਰ ਉਸ ਤੋਂ ਬਾਅਦ ਸਾਹ ਬਹੁਤ ਚੜਿਆ ਨੇ, ਬਸ ਅੱਖਾਂ ਖੁੱਲੀਆਂ ਰਹਿ ਗਈਆਂ ਤੇ ਸਾਹ ਬੰਦ ਹੋ ਗਿਆ। ਬਸ ਉਹ ਲਾਸਟ ਸੀ ਉਹਨਾਂ। ਡਾਕਟਰਸ ਨੇ ਕੋਸ਼ਿਸ਼ ਕੀਤੀ ਵੈਂਟੀਲੇਟਰ ਤੇ ਪਾ ਕੇ, ਪਰ ਨਹੀਂ, ਸਾਨੂੰ ਨਹੀਂ ਦੱਸਿਆ ਗਿਆ। ਉਸ ਤੋਂ ਬਾਅਦ ਸਾਰੇ ਫੋਨ ਉਹਨਾਂ ਦੇ ਅਟੈਂਡੈਂਟਸ ਦੇ, ਗਾਰਡਸ ਦੇ ਬੰਦ ਕਰ ਦਿੱਤੇ ਗਏ। ਬੇਟੀ ਨੂੰ ਮੈਸੇਜ ਲਗਾ ਦਿੱਤਾ ਗਿਆ ਕਿ ਫੌਰਨ ਪਹੁੰਚੋ। ਬੇਟੀ ਚਾਰ ਤਰੀਕ ਸਵੇਰੇ ਉਹਨਾਂ ਦੇ ਕੋਲ ਪਹੁੰਚਦੀ ਹੈ, ਤਦ ਤੱਕ ਉਹ ਤਿੰਨ ਤਰੀਕ ਸਵੇਰ ਦੇ ਜਾ ਚੁੱਕੇ ਸੀ। ਉਹਨਾਂ ਨੂੰ, ਬੇਟੀ ਨੂੰ ਸਿੱਧਾ ਮੋਰਚਰੀ ਦੇ ਵਿੱਚ ਲੈ ਕੇ ਗਏ ਨੇ, ਉੱਥੇ ਉਹਨਾਂ ਦੇ ਦਰਸ਼ਨ ਕਰਾਏ ਨੇ ਤੇ ਫਿਰ ਚਾਰ ਤਰੀਕ ਸ਼ਾਮ ਨੂੰ ਨਨਕਾਣਾ ਸਾਹਿਬ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ ਚਾਰ ਤਰੀਕ ਸ਼ਾਮ ਨੂੰ। ਤੇ ਸੰਸਕਾਰ ਤੋਂ ਬਾਅਦ ਹੀ ਬੇਟੀ ਨੂੰ ਕਿਹਾ ਗਿਆ ਕਿ ਜਥੇਬੰਦੀ ਨੂੰ ਇਤਲਾ ਕਰ ਦਿਓ।